ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਵੇਖ ਕੇ ਬਹੁਤ ਖੁਸ਼ੀ ਹੁੰਦੀ ਹੈ। ਅੱਜ ਅਸੀਂ ਗੱਲ ਕਰਾਂਗੇ ਗੁਰਮਤਿ ਤੇ ਅਧਿਆਤਮ ਦੇ ਮਾਰਗ ਵਿੱਚ ਆਉਣ ਵਾਲੀ ਸਭ ਤੋਂ ਵੱਡੀ ਰੁਕਾਵਟ, ਕਾਮ ਵਾਸ਼ਨਾ ਬਾਰੇ। ਇਹ ਇੱਕ ਅਜਿਹਾ ਵਿਸ਼ਾ ਹੈ ਜਿਸ ਤੇ ਖੁੱਲ੍ਹ ਕੇ ਗੱਲ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਅਧਿਆਤਮਕ ਤਰੱਕੀ ਵਿੱਚ ਵੱਡੀ ਚੁਣੌਤੀ ਬਣਦੀ ਹੈ। ਕਾਮ ਵਾਸ਼ਨਾ, ਰੂਹ ਨੂੰ ਖਾਣ ਵਾਲਾ ਕੀੜਾ ਅਤੇ ਇਸ ਦੇ ਡੂੰਘੇ ਨੁਕਸਾਨ। ਵੇਖੋ ਭਾਈ, ਜਿਵੇਂ ਲੱਕੜ ਨੂੰ ਸਿਉਂ ਅੰਦਰੋਂ ਅੰਦਰੀ ਖਾ ਜਾਂਦੀ ਏ ਤੇ ਉਹਨੂੰ ਖੋਖਲਾ ਕਰ ਦਿੰਦੀ ਏ, ਉਵੇਂ ਹੀ ਕਾਮ ਵਾਸ਼ਨਾ ਬੰਦੇ ਦੀ ਰੂਹ ਨੂੰ ਖੋਖਲਾ ਕਰ ਦਿੰਦੀ ਏ। ਇਹ ਸਿਰਫ ਸਰੀਰਕ ਇੱਛਾਵਾਂ ਦੀ ਗੱਲ ਨਹੀਂ, ਬਲਕਿ ਇਹ ਉਸਦੇ ਮਨ ਨੂੰ ਵੀ ਦੂਸ਼ਿਤ ਕਰਦੀ ਏ। ਜਦੋਂ ਮਨ ਕਾਮ ਨਾਲ ਭਰਿਆ ਹੋਵੇ ਤਾਂ ਉਹ ਸ਼ਾਂਤ ਨਹੀਂ ਰਹਿ ਸਕਦਾ। ਉਹ ਹਮੇਸ਼ਾ ਬੇਚੈਨ ਰਹਿੰਦਾ ਏ, ਕੁਝ ਨਾ ਕੁਝ ਪਾਉਣ ਦੀ ਦੌੜ ਵਿੱਚ ਲੱਗਾ ਰਹਿੰਦਾ ਏ। ਇਸ ਨਾਲ ਮਨੁੱਖ ਦਾ ਧਿਆਨ ਆਪਣੇ ਅਸਲੀ ਮਕਸਦ, ਭਾਵ ਰੱਬ ਨਾਲ ਜੁੜਨ ਤੋਂ ਹਟ ਜਾਂਦਾ ਏ। ਜਿਹੜਾ ਮਨ ਕਾਮੀ ਹੋ ਜਾਵੇ, ਉਹ ਰੱਬ ਦਾ ਨਾਮ ਕਿਵੇਂ ਜਪੇਗਾ? ਉਹਦੀ ਤਾਂ ਸੋਚ ਹੀ ਸਰੀਰਕ ਸੁੱਖਾਂ ਦੇ ਆਲੇ-ਦੁਆਲੇ ਘੁੰਮਦੀ ਰਹਿੰਦੀ ਏ। ਇਸ ਹਾਲਤ ਵਿੱਚ ਬੰਦਾ ਆਪਣੀ ਜ਼ਿੰਦਗੀ ਦੇ ਅਸਲ ਮਕਸਦ, ਆਤਮਿਕ ਸ਼ਾਂਤੀ, ਗਿਆਨ ਪ੍ਰਾਪਤ ਕਰਨਾ ਅਤੇ ਮੁਕਤੀ ਹਾਸਲ ਕਰਨਾ ਨੂੰ ਭੁੱਲ ਜਾਂਦਾ ਏ। ਉਹ ਆਪਣੇ ਅੰਦਰਲੀ ਰੂਹਾਨੀ ਤਾਕਤ ਨੂੰ ਕਮਜ਼ੋਰ ਕਰ ਲੈਂਦਾ ਏ। ਇਸ ਦਾ ਸਭ ਤੋਂ ਵੱਡਾ ਨੁਕਸਾਨ ਇਹ ਹੈ ਕਿ ਕਾਮ ਵਾਸ਼ਨਾ ਮਨੁੱਖ ਨੂੰ ਦੁਨਿਆਵੀ ਚੀਜ਼ਾਂ ਅਤੇ ਪਦਾਰਥਕ ਸੁੱਖਾਂ ਪਿੱਛੇ ਅੰਨ੍ਹੇਵਾਹ ਭਜਾਈ ਰੱਖਦੀ ਹੈ। ਉਸ ਨੂੰ ਲੱਗਦਾ ਹੈ ਕਿ ਖੁਸ਼ੀ ਇਹਨਾਂ ਚੀਜ਼ਾਂ ਵਿੱਚ ਹੈ, ਜਦੋਂ ਕਿ ਅਸਲੀ ਖੁਸ਼ੀ ਤਾਂ ਆਤਮਿਕ ਤ੍ਰਿਪਤੀ ਅਤੇ ਰੱਬੀ ਮਿਲਾਪ ਵਿੱਚ ਹੈ। ਕਾਮ ਬੰਦੇ ਨੂੰ ਅੰਨ੍ਹਾ ਕਰ ਦਿੰਦਾ ਏ, ਉਹਨੂੰ ਸਹੀ ਗਲਤ ਦਾ ਫਰਕ ਨਜ਼ਰ ਨਹੀਂ ਆਉਂਦਾ। ਇਸ ਕਾਰਨ ਉਹ ਕਈ ਵਾਰੀ ਅਜਿਹੇ ਗਲਤ ਕੰਮ ਵੀ ਕਰ ਬੈਠਦਾ ਹੈ ਜਿਨ੍ਹਾਂ ਦਾ ਉਸ ਨੂੰ ਬਾਅਦ ਵਿੱਚ ਪਛਤਾਵਾ ਹੁੰਦਾ ਹੈ। ਜਿਹੜਾ ਬੰਦਾ ਕਾਮ ਦੇ ਵਸ ਪੈ ਜਾਂਦਾ ਏ, ਉਹਦੇ ਨਾਲ ਲਾਲਚ, ਗੁੱਸਾ ਤੇ ਹੰਕਾਰ ਵਰਗੇ ਹੋਰ ਵਿਕਾਰ ਵੀ ਚੰਬੜ ਜਾਂਦੇ ਨੇ। ਕਾਮ ਕਾਰਨ ਬੰਦਾ ਹੋਰ ਲਾਲਚੀ ਹੋ ਜਾਂਦਾ ਏ, ਕਿਉਂਕਿ ਉਹ ਹੋਰ ਸੁੱਖਾਂ ਦੀ ਭਾਲ ਵਿੱਚ ਰਹਿੰਦਾ ਏ। ਜਦੋਂ ਉਹਦੀਆਂ ਇੱਛਾਵਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਉਹਨੂੰ ਗੁੱਸਾ ਆਉਂਦਾ ਏ, ਤੇ ਜਦੋਂ ਉਹ ਕੁਝ ਹਾਸਲ ਕਰ ਲੈਂਦਾ ਏ ਤਾਂ ਉਹਨੂੰ ਹੰਕਾਰ ਹੋ ਜਾਂਦਾ ਏ। ਇਹ ਸਾਰੇ ਵਿਕਾਰ ਰਲ ਕੇ ਬੰਦੇ ਦਾ ਚਰਿੱਤਰ ਖਰਾਬ ਕਰ ਦਿੰਦੇ ਨੇ। ਉਹਦੀ ਸਮਾਜ ਵਿੱਚ ਇੱਜ਼ਤ ਘਟ ਜਾਂਦੀ ਏ ਤੇ ਪਰਿਵਾਰ ਵਿੱਚ ਵੀ ਕਲੇਸ਼ ਪੈਦਾ ਹੋ ਜਾਂਦੇ ਨੇ। ਕਾਮ ਵਾਸ਼ਨਾ ਕਾਰਨ ਬੰਦਾ ਨੈਤਿਕ ਕਦਰਾਂ ਕੀਮਤਾਂ ਤੋਂ ਭਟਕ ਜਾਂਦਾ ਏ ਤੇ ਉਸ ਦੀ ਜ਼ਿੰਦਗੀ ਇੱਕ ਨਰਕ ਵਰਗੀ ਬਣ ਜਾਂਦੀ ਏ। ਉਹ ਜਨਮ ਮਰਨ ਦੇ ਗੇੜ ਵਿੱਚੋਂ ਕਦੇ ਨਹੀਂ ਨਿਕਲ ਪਾਉਂਦਾ, ਕਿਉਂਕਿ ਉਹ ਆਪਣੇ ਕਰਮਾਂ ਦੇ ਚੱਕਰ ਵਿੱਚ ਫਸਿਆ ਰਹਿੰਦਾ ਏ। ਇਸੇ ਲਈ ਕਹਿੰਦੇ ਨੇ ਕਿ ਉਹਦਾ ਬੇੜਾ ਗਰਕ ਹੋ ਜਾਂਦਾ ਏ, ਭਾਵ ਉਸ ਦਾ ਜੀਵਨ ਬਰਬਾਦ ਹੋ ਜਾਂਦਾ ਏ ਅਤੇ ਉਹ ਕਦੇ ਵੀ ਅਸਲੀ ਸ਼ਾਂਤੀ ਤੇ ਮੁਕਤੀ ਪ੍ਰਾਪਤ ਨਹੀਂ ਕਰ ਪਾਉਂਦਾ। ਮਹਾਰਿਸ਼ੀ ਸ਼ੌਬਰੀ ਦੀ ਕਹਾਣੀ, ਕਾਮ ਦਾ ਪ੍ਰਭਾਵ। ਪੁਰਾਣੇ ਸਮਿਆਂ ਦੀ ਗੱਲ ਏ, ਇੱਕ ਮਹਾਨ ਰਿਸ਼ੀ ਹੁੰਦੇ ਸਨ ਜਿਨ੍ਹਾਂ ਦਾ ਨਾਮ ਸੀ ਸ਼ੌਬਰੀ। ਉਹ ਬਹੁਤ ਤਪਸਵੀ ਸਨ, ਐਨੇ ਤਪਸਵੀ ਕਿ ਕਈ ਸਾਲ ਪਾਣੀ ਦੇ ਅੰਦਰ ਰਹਿ ਕੇ ਭਗਤੀ ਕਰਦੇ ਰਹੇ। ਉਹਨਾਂ ਦਾ ਧਿਆਨ ਪੂਰੀ ਤਰ੍ਹਾਂ ਰੱਬ ਵਿੱਚ ਲੀਨ ਸੀ। ਇੱਕ ਦਿਨ ਜਦੋਂ ਉਹ ਪਾਣੀ ਵਿੱਚ ਤਪੱਸਿਆ ਕਰ ਰਹੇ ਸਨ ਤਾਂ ਉਹਨਾਂ ਨੇ ਪਾਣੀ ਵਿੱਚ ਮੱਛੀਆਂ ਨੂੰ ਆਪਸ ਵਿੱਚ ਖੇਡਦਿਆਂ ਦੇਖਿਆ। ਉਹਨਾਂ ਨੇ ਦੇਖਿਆ ਕਿ ਮੱਛੀਆਂ ਦਾ ਇੱਕ ਜੋੜਾ ਬੜੇ ਪਿਆਰ ਨਾਲ ਇਕੱਠਾ ਰਹਿ ਰਿਹਾ ਸੀ। ਇਹ ਸਧਾਰਨ ਜਿਹਾ ਦ੍ਰਿਸ਼ ਦੇਖ ਕੇ ਵੀ ਉਹਨਾਂ ਦੇ ਮਨ ਵਿੱਚ ਕਾਮ ਵਾਸ਼ਨਾ ਜਾਗ ਪਈ। ਉਹਨਾਂ ਨੇ ਸੋਚਿਆ ਕਿ ਜੇ ਇਹ ਜਾਨਵਰ ਵੀ ਆਪਣੀ ਪ੍ਰਜਾਤੀ ਵਧਾਉਣ ਲਈ ਜੋੜੇ ਬਣਾ ਕੇ ਰਹਿੰਦੇ ਹਨ, ਤਾਂ ਮੈਂ ਮਨੁੱਖ ਹੋ ਕੇ ਗ੍ਰਹਿਸਥ ਜੀਵਨ ਕਿਉਂ ਨਾ ਬਸਾਵਾਂ? ਇਹ ਸੋਚ ਆਉਂਦਿਆਂ ਹੀ ਉਹ ਤੁਰੰਤ ਪਾਣੀ ਚੋਂ ਬਾਹਰ ਆਏ ਤੇ ਉਸ ਸਮੇਂ ਦੇ ਇੱਕ ਮਸ਼ਹੂਰ ਰਾਜਾ ਮਾਨਧਾਤਾ ਕੋਲ ਗਏ। ਰਾਜੇ ਦੀਆਂ ਬਹੁਤ ਸਾਰੀਆਂ ਧੀਆਂ ਸਨ। ਸ਼ੌਬਰੀ ਰਿਸ਼ੀ ਬੁੱਢੇ ਹੋ ਚੁੱਕੇ ਸਨ। ਉਹਨਾਂ ਦਾ ਸਰੀਰ ਵੀ ਤਪੱਸਿਆ ਕਾਰਨ ਕਮਜ਼ੋਰ ਤੇ ਪਤਲਾ ਹੋ ਗਿਆ ਸੀ ਤੇ ਲੰਬੇ ਸਮੇਂ ਤੋਂ ਲੋਕਾਂ ਤੋਂ ਦੂਰ ਰਹਿਣ ਕਾਰਨ ਉਹਨਾਂ ਦਾ ਰੂਪ ਵੀ ਕੋਈ ਖਾਸ ਨਹੀਂ ਸੀ। ਫਿਰ ਵੀ ਉਹਨਾਂ ਨੇ ਰਾਜੇ ਨੂੰ ਕਿਹਾ ਕਿ ਉਹ ਉਸ ਦੀ ਇੱਕ ਧੀ ਨਾਲ ਵਿਆਹ ਕਰਨਾ ਚਾਹੁੰਦੇ ਹਨ। ਰਾਜਾ ਪਹਿਲਾਂ ਤਾਂ ਹਿਚਕਿਚਾਇਆ, ਕਿਉਂਕਿ ਰਿਸ਼ੀ ਬੁੱਢੇ ਤੇ ਬਹੁਤੇ ਸੁੰਦਰ ਨਹੀਂ ਸਨ।
ਪਰ ਰਿਸ਼ੀ ਦੇ ਤਪੱਸਿਆ ਦੇ ਤੇਜ ਕਾਰਨ ਉਹ ਸਿੱਧਾ ਮਨਾ ਨਹੀਂ ਕਰ ਸਕਿਆ। ਰਾਜੇ ਨੇ ਸੋਚਿਆ ਕਿ ਰਿਸ਼ੀ ਆਪੇ ਹੀ ਮੇਰੀਆਂ ਧੀਆਂ ਨੂੰ ਪਸੰਦ ਨਹੀਂ ਆਉਣਗੇ ਤੇ ਉਹ ਵਾਪਸ ਚਲੇ ਜਾਣਗੇ। ਉਸਨੇ ਰਿਸ਼ੀ ਨੂੰ ਆਪਣੀਆਂ ਧੀਆਂ ਕੋਲ ਭੇਜ ਦਿੱਤਾ ਤੇ ਕਿਹਾ ਕਿ ਜਿਹੜੀ ਧੀ ਉਹਨਾਂ ਨੂੰ ਪਸੰਦ ਕਰੇ, ਉਹ ਉਸ ਨਾਲ ਵਿਆਹ ਕਰ ਲੈਣ। ਪਰ ਇੱਥੇ ਇੱਕ ਅਜੀਬ ਗੱਲ ਹੋਈ। ਜਦੋਂ ਰਿਸ਼ੀ ਸ਼ੌਬਰੀ ਰਾਜੇ ਦੀਆਂ ਧੀਆਂ ਕੋਲ ਗਏ, ਤਾਂ ਉਹਨਾਂ ਨੇ ਆਪਣੀ ਤਪੱਸਿਆ ਦੇ ਬਲ ਨਾਲ ਆਪਣਾ ਰੂਪ ਬਹੁਤ ਸੋਹਣਾ ਤੇ ਜਵਾਨ ਬਣਾ ਲਿਆ। ਉਹਨਾਂ ਨੂੰ ਦੇਖ ਕੇ ਸਾਰੀਆਂ ਰਾਜਕੁਮਾਰੀਆਂ, ਜੋ ਕਿ ਪੰਜਾਹ ਸਨ, ਆਪਸ ਵਿੱਚ ਲੜ ਪਈਆਂ ਕਿ ਉਹ ਸ਼ੌਬਰੀ ਰਿਸ਼ੀ ਨਾਲ ਵਿਆਹ ਕਰਨਗੀਆਂ, ਕਿਉਂਕਿ ਹਰ ਇੱਕ ਨੂੰ ਲੱਗਿਆ ਕਿ ਰਿਸ਼ੀ ਸਭ ਤੋਂ ਸੋਹਣੇ ਤੇ ਉਹਨਾਂ ਲਈ ਹੀ ਬਣੇ ਹਨ। ਅੰਤ ਵਿੱਚ ਸ਼ੌਬਰੀ ਰਿਸ਼ੀ ਨੇ ਇੱਕ ਨਹੀਂ, ਸਗੋਂ ਰਾਜੇ ਦੀਆਂ ਸਾਰੀਆਂ ਪੰਜਾਹ ਧੀਆਂ ਨਾਲ ਵਿਆਹ ਕਰਵਾ ਲਿਆ। ਉਹਨਾਂ ਨੇ ਹਰ ਰਾਜਕੁਮਾਰੀ ਲਈ ਵੱਖਰਾ ਮਹਿਲ ਬਣਵਾਇਆ ਤੇ ਹਰ ਇੱਕ ਨਾਲ ਇੰਨੇ ਪਿਆਰ ਨਾਲ ਰਹਿੰਦੇ ਸਨ ਕਿ ਹਰ ਰਾਜਕੁਮਾਰੀ ਨੂੰ ਲੱਗਦਾ ਸੀ ਕਿ ਰਿਸ਼ੀ ਸਿਰਫ ਉਸੇ ਨਾਲ ਹਨ। ਕਈ ਸਾਲ ਇਸੇ ਤਰ੍ਹਾਂ ਭੋਗ ਵਿਲਾਸ ਵਿੱਚ ਲੰਘ ਗਏ। ਕੁਝ ਸਮੇਂ ਬਾਅਦ ਰਿਸ਼ੀ ਨੂੰ ਅਹਿਸਾਸ ਹੋਇਆ ਕਿ ਕਾਮ ਵਾਸ਼ਨਾ ਵਿੱਚ ਫਸ ਕੇ ਉਹਨਾਂ ਨੇ ਆਪਣੀ ਸਾਰੀ ਤਪੱਸਿਆ, ਆਪਣੀ ਸ਼ਾਂਤੀ ਤੇ ਆਪਣੀ ਆਤਮਿਕ ਸ਼ਕਤੀ ਗੁਆ ਦਿੱਤੀ ਹੈ। ਉਹਨਾਂ ਨੂੰ ਆਪਣੀ ਗਲਤੀ ਦਾ ਬਹੁਤ ਡੂੰਘਾ ਅਹਿਸਾਸ ਹੋਇਆ ਤੇ ਉਹ ਪਛਤਾਵੇ ਵਿੱਚ ਡੁੱਬ ਗਏ। ਇਸ ਤੋਂ ਬਾਅਦ ਉਹਨਾਂ ਨੇ ਸਭ ਕੁਝ ਤਿਆਗ ਕੇ ਮੁੜ ਤੋਂ ਭਗਤੀ ਵੱਲ ਆਪਣਾ ਮਨ ਲਾਇਆ। ਇਹ ਕਹਾਣੀ ਸਾਨੂੰ ਸਿਖਾਉਂਦੀ ਏ ਕਿ ਕਾਮ ਵਾਸ਼ਨਾ ਕਿੰਨੀ ਤਾਕਤਵਰ ਹੋ ਸਕਦੀ ਏ ਤੇ ਇਹ ਵੱਡੇ ਵੱਡੇ ਤਪਸਵੀਆਂ ਨੂੰ ਵੀ ਆਪਣੇ ਜਾਲ ਵਿੱਚ ਫਸਾ ਸਕਦੀ ਏ। ਇਹੋ ਕਾਰਨ ਏ ਕਿ ਨਿਹੰਗ ਸਿੰਘ ਤੇ ਉਦਾਸੀਨ ਬਾਬੇ ਇਸ ਤੋਂ ਬਚਣ ਦੀ ਸਲਾਹ ਦਿੰਦੇ ਨੇ, ਕਿਉਂਕਿ ਇਹ ਰੱਬੀ ਰਾਹ ਵਿੱਚ ਸਭ ਤੋਂ ਵੱਡੀ ਰੁਕਾਵਟ ਹੈ।